ਆਪਣੀਆਂ ਮੰਗਾਂ ਨਾ ਮੰਨੀਆਂ ਜਾਣ ਕਾਰਨ ਅੱਜ ਚੌਥੇ ਦਿਨ ਵੀ ਸਿਵਲ ਹਸਪਤਾਲ ਦੀਆਂ ਸਰਕਾਰੀ ਸੇਵਾਵਾਂ ਬੰਦ ਰਹਿਣਗੀਆਂ। ਸੋ ਦੱਸ ਦਈਏ ਕਿ ਡਾਕਟਰਾਂ ਦੇ ਵੱਲੋਂ ਰੋਸ ਮਾਰਚ ਵੀ ਕੱਢਿਆ ਗਿਆ, ਪਰ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਸਰਕਾਰ ਦੇ ਵੱਲੋਂ ਅਜੇ ਤੱਕ ਇਹਨਾਂ ਨੂੰ ਕੋਈ ਆਸ਼ਵਾਸਨ ਜਾਂ ਭਰੋਸਾ ਕਹਿ ਲਈਏ ਕੁਝ ਵੀ ਨਹੀਂ ਦਿੱਤਾ ਗਿਆ। ਸੋ ਇਸ ਦੇ ਨਾਲ ਹੀ ਜੋ ਦੂਰ ਦੁਰਾਡੇ ਤੋਂ ਲੋਕ ਆ ਰਹੇ ਨੇ, ਉਹ ਕਾਫੀ ਜ਼ਿਆਦਾ ਖੱਜਲ ਖੁਆਰ ਹੋ ਰਹੇ ਨੇ। ਆਓ ਸੁਣਦੇ ਹਾਂ ਕੀ ਇਹਨਾਂ ਦਾ ਕਹਿਣਾ।
ਸਰ, ਜਿਹੜੇ ਲੋਕ ਆ ਰਹੇ ਨੇ ਇਲਾਜ ਕਰਵਾਉਣ ਵਾਸਤੇ, ਉਹਨਾਂ ਦੀਆਂ ਪਰਚੀਆਂ ਕੱਟੀਆਂ ਜਾ ਰਹੀਆਂ ਓਪੀਡੀ ਦੀਆਂ?
ਨਹੀਂ ਵੀਰੇ, ਪਰਚੀ ਨਹੀਂ ਕੱਟੀ।
ਹਾਂਜੀ?
ਨਹੀਂ ਕੱਟੀ ਨਹੀਂ ਜਾ ਰਹੀ।
ਨਹੀਂ ਕੱਟ ਰਹੇ? ਕੀ ਕਹਿ ਰਹੇ ਹੋ ਸਰ ਉਹਨਾਂ ਨੂੰ, ਕਿੱਦਾਂ?
ਡਾਕਟਰਾਂ ਦੀ ਹੜਤਾਲ ਆ ਯਾਰ ਅੱਜ ਤੋਂ ਪ੍ਰੋਪਰ।
ਡਾ ਪੂਰੇ ਦਿਨ ਲਈ ਅੱਜ ਜੀ?
ਪੂਰੇ ਦਿਨ ਲਈ ਹੜਤਾਲ।
ਹਾਂਜੀ?
ਪੂਰੇ ਦਿਨ ਲਈ ਹੜਤਾਲ।
ਕੋਈ ਵੀ ਨਹੀਂ ਬੈਠੂ ਡਾਕਟਰ?
ਨਹੀਂ, ਕੋਈ ਨਹੀਂ।
ਉਹ ਸਭ ਕਿੱਥੇ ਜਾਣਗੇ ਹੈਗੇ?
ਨਹੀਂ, ਤੁਹਾਨੂੰ ਪਤਾ ਨਹੀਂ ਸੀਗਾ ਜੀ?
ਨਹੀਂ, ਸਾਨੂੰ ਬਿਲਕੁਲ ਨਹੀਂ ਪਤਾ ਸੀ।
ਪਤਾ ਹੀ ਨਹੀਂ ਹੈ ਜੀ।
ਹਾਂ, ਕਿੰਨੀ ਕੁ ਦੂਰੋਂ ਆਏ ਹੋ?
ਅਸੀਂ ਤਾਂ ਜੋਧੇਵਾਲ ਬਸਤੀ ਤੋਂ ਆਏ ਹਾਂ।
ਅੱਛਾ ਜੀ।
ਐਕਚੁਅਲੀ ਪੇਸ਼ੈਂਟ ਵੀ ਹੈਗਾ। ਹੁਣ ਜੇ ਇਦਾਂ ਹੀ ਹੜਤਾਲ ਰਹੇਗੀ, ਬਾਕੀ ਬੰਦੇ ਜਾਣਗੇ ਕਿੱਥੇ? ਇਹ ਬੈਠੇ ਕਿਉਂ ਆ ਫਿਰ ਇੱਥੇ? ਇਹ ਵੀ ਹੜਤਾਲ ਕਰਨ, ਬੰਦ ਕਰਨ ਇੱਥੇ।
ਅ, ਕੋਈ ਬਿਮਾਰੀ ਦੀ ਦਵਾਈ ਲੈਣ ਵਾਸਤੇ ਆਏ ਜਾਂ ਕਿਸ ਤਰ੍ਹਾਂ ਦੀ?
ਹਾਂਜੀ, ਉਹ ਐਕਚੁਅਲੀ ਮੇਰੇ ਮੇਰੇ ਮੇਡ ਹੈ, ਉਹਨਾਂ ਦੇ ਬ੍ਰਦਰ ਮਤਲਬ ਬਿਮਾਰ ਹੈ ਕਾਫੀ, ਉਹਨਾਂ ਦੇ ਲੀਵਰ ਦੀ ਪ੍ਰੋਬਲਮ ਹੈ।
ਅੱਛਾ ਜੀ।
ਤੇ ਐਕਚੁਅਲੀ ਨਹੀਂ ਪ੍ਰਾਈਵੇਟ ਦਿਖਾ ਪਾ ਰਹੇ ਇੰਨਾ, ਤੇ ਫਿਰ ਮੈਂ ਆਪ ਆਈ ਹਾਂ ਮੈਨੇਜ ਕਰਕੇ ਕਿ ਨਾਲ ਦੇਖਾਂਗੇ ਉਹਨਾਂ ਨੂੰ।
ਕੰਮ ਛੱਡ ਕੇ ਆਉਣਾ, ਬੜੀਆਂ ਦਿੱਕਤਾਂ ਜਿਹਦੇ ਨਾ।
ਹਾਂਜੀ ਹਾਂਜੀ, ਮੈਂ ਆਪ ਕੰਮ ਕਰਦੀ ਹਾਂ, ਮੈਂ ਸਰਵਿਸ ਕਰਦੀ ਹਾਂ।
ਕੀ ਮੰਗ ਕਰੋਗੇ ਸਰਕਾਰ ਤੋਂ, ਕੀ ਅਪੀਲ ਕਰੋਗੇ?
ਤੁਸੀਂ ਮੈਨੂੰ ਇਹ ਦੱਸੋ, ਹੁਣ ਸਾਰੇ ਬਾਕੀ ਵੀ ਖੜੇ ਨੇ, ਹੁਣ ਇਦਾਂ ਜੇ ਅਸੀਂ ਪ੍ਰਾਈਵੇਟਾਂ 'ਚ ਜਾ ਨਹੀਂ ਸਕਦੇ ਹੈ ਨਾ, ਹੁਣ ਜੇ ਸਾਨੂੰ ਇੱਥੇ ਵੀ ਨਹੀਂ ਕੋਈ ਰਿਆਇਤ ਮਿਲੇਗੀ, ਫਿਰ ਕਿਤੇ ਸੜਕਾਂ 'ਤੇ ਥੋੜ੍ਹੀ ਰੁਲਣਾ ਹੁਣ।
ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ।
ਹਾਂਜੀ, ਪਰੇਸ਼ਾਨੀਆਂ ਤਾਂ ਦੇਖੋ ਆ ਰਹੀਆਂ। ਹੁਣ ਉਹਨਾਂ ਨੇ ਕਹਿ ਰਹੇ ਹੜਤਾਲ ਹੈ, ਇਦਾਂ ਤਾਂ ਕੋਈ ਹੈ ਨਹੀਂ ਇਸ਼ੂ ਇੰਨਾ ਬਣਾ ਰਹੇ ਜਿੰਨਾ। ਬਾਕੀ ਕਿੱਥੇ ਜਾਣਗੇ ਸਾਰੇ? ਸੜਕਾਂ 'ਤੇ ਤਾਂ ਬਹਿਣਾ ਨਹੀਂ ਹੈ।
ਦਲੀਪ ਸਿੰਘ।
ਕਿੱਥੋਂ ਆਏ ਹੋ?
ਸਵਾਸ ਦਾ।
ਅੱਛਾ, ਦਵਾਈ ਲੈਣ ਵਾਸਤੇ ਆਏ ਸੀਗੇ?
ਛਾਤੀ ਤੇ ਦਰਦ ਕਰਦਾ ਜੀ।
ਅੱਛਾ, ਕੀ ਕਹਿੰਦੇ ਨੇ?
ਉਹ ਕਹਿੰਦੇ ਨੇ ਡਾਕਟਰਾਂ ਦੀ ਹੜਤਾਲ ਹੈ।
ਅੱਛਾ ਜੀ।
ਹਾਂ।
ਵਾਪਸ ਮੁੜਨਾ ਪੈ ਰਿਹਾ ਵਾ?
ਹਾਂ ਹਾਂ।
ਲੱਗਦਾ ਕਿ ਵੱਡੀ ਦਿੱਕਤ ਪਰੇਸ਼ਾਨੀ ਆ?
ਇਹ ਇੱਕ ਦਰਦ ਹੁੰਦਾ ਉਹ।
ਵੀ ਡਾਕਟਰ ਨੂੰ ਬੈਠਣਾ ਚਾਹੀਦਾ?
ਦਾ ਤਾਂ ਚਾਹੀਦਾ ਹੀ ਹੈ।
ਬਬਲੂ ਹੈ ਜੀ।
ਅੱਛਾ, ਕੀ ਕਿੱਥੇ ਆਏ ਹੋ ਪਹਿਲਾਂ ਤੇ ਦੱਸੋ ਕਿੱਥੋਂ?
ਅਸੀਂ ਸਿਵਲ ਹਸਪਤਾਲ ਚ ਆਏ ਸੀਗੇ ਜੀ, ਰਾਏਕੋਟੋਂ ਆਏ ਸੀਗੇ।
ਅੱਛਾ, ਐਡੀ ਦੂਰੋਂ?
ਹਾਂਜੀ।
ਦਵਾਈ ਲੈਣ ਵਾਸਤੇ?
ਕੱਲ੍ਹ ਆਏ ਸੀਗੇ ਅਸੀਂ ਤੇ ਕੱਲ੍ਹ ਸਾਨੂੰ ਟਾਈਮ ਬਹੁਤ ਲੱਗ ਗਿਆ, ਇੱਥੇ ਭੀੜ ਬਹੁਤ ਸੀਗੀ, ਇੱਥੇ ਤੱਕ ਇੱਥੇ ਤੱਕ ਸਾਡਾ ਮੁੰਡਾ ਹਲੇ ਆ ਪਹੁੰਚਿਆ ਸੀਗਾ ਹਲੇ, ਜਾਨੂੰ ਡਾਕਟਰ ਹੋਣੀ ਚਲੇ ਗਏ ਫਿਰ।
ਅੱਛਾ।
ਫਿਰ ਸਾਨੂੰ ਅੱਜ ਰੁਕਣਾ ਪੈ ਗਿਆ। ਮੈਂ ਵੀ ਸਹੁਰੇ ਰੁਕ ਜਾਂਦੇ ਅੱਜ, ਤੇ ਉੱਥੇ ਰੁਕੇ। ਫਿਰ ਮੈਂ ਵੀ ਸਾਜਰੇ ਡਾਕਟਰ ਮਿਲ ਜੂਗਾ ਅੱਜ, ਨਾਲੇ ਵੀ ਨੰਬਰ ਵੀ ਸ਼ਾਇਦ ਛੇਤੀ ਆ ਜੂ। ਸਾਨੂੰ ਪਤਾ ਨਹੀਂ ਸੀਗਾ ਵੀ ਹੜਤਾਲ ਆ।
ਹੂੰ।
ਇਸ ਕਰਕੇ ਅਸੀਂ ਹੁਣ ਫਿਰ ਦੇਖਦੇ ਹਾਂ ਹੁਣ ਕੀ ਕਰਦੇ ਆ, ਹੁਣ ਜਾਂਦੇ ਹਾਂ। ਹੁਣ ਇਹਨੇ ਜਾਣਾ ਮੁੰਡੇ ਨੇ ਯੂਪੀ ਨੂੰ, ਇਹ ਉੱਧਰੋਂ ਆਇਆ ਸੀਗਾ, ਰਿਪੋਰਟਾਂ ਟੈਸਟ ਕਰਾ ਕੇ ਆਇਆ ਵਾ।
ਵੱਡੀਆਂ ਮੁਸ਼ਕਲਾਂ ਨੇ।
ਹਾਂਜੀ, ਇਹ ਬਾਹਰ ਦੀ ਤਿਆਰੀ ਹੈ ਨਾ ਮੁੰਡੇ ਦੀ।
ਹੁਣ ਤੁਸੀਂ ਹਸਪੀਟਲ ਦੇ ਬਾਹਰ ਬੈਠੇ ਹੋ, ਤੁਹਾਨੂੰ ਪਤਾ ਲੱਗ ਗਿਆ ਵੀ ਉਹ ਵੀ ਅੱਜ ਹੜਤਾਲ ਆ ਪੂਰਾ ਦਿਨ?
ਹਾਂਜੀ ਹਾਂਜੀ, ਹੁਣ ਪਤਾ ਲੱਗਿਆ, ਇਹਨਾਂ ਨੇ ਦੱਸੇ ਤੇ ਪਤਾ ਲੱਗਿਆ ਸਾਨੂੰ ਤਾਂ ਆਪ। ਹੁਣ ਫਿਰ ਬਸ ਹੁਣ ਦੇਖਦੇ ਹਾਂ ਕੀ ਕਰਦੇ ਹਾਂ ਜੀ, ਘਰ ਨੂੰ ਜਾਂਦੇ ਹਾਂ, ਹੋਰ ਕੀ ਹੋਊ।
ਕਿੰਨੀ ਕੁ ਦੂਰੋਂ ਆਏ ਹੋ, ਕਿਹੜੀ ਜਗ੍ਹਾ ਤੋਂ?
ਸਾਹਨੇਵਾਲ ਤੋਂ ਆਏ ਜੀ।
ਕਿੱਥੇ ਆਏ ਹੋ?
ਡਾ- ਸਿਵਲ ਹਸਪੀਟਲ ਲੁਧਿਆਣਾ।
ਅੱਛਾ, ਕੀ ਪ੍ਰੋਬਲਮ ਸੀਗੀ?
ਮੈਨੂੰ ਕਾਲੇ ਪੀਲੀਏ ਦੀ ਪ੍ਰੋਬਲਮ ਆ ਜੀ।
ਅੱਛਾ, ਤੇ ਕੀ ਪਤਾ ਤੁਹਾਨੂੰ ਪਤਾ ਸੀ ਵੀ ਅੱਜ ਹੜਤਾਲ ਤੇ ਨੇ ਡਾਕਟਰ?
ਨਹੀਂ ਜੀ, ਕੱਲ ਆਇਆ ਸੀਗਾ ਮੈਂ।
ਹਾਂਜੀ।
ਦੋ ਵਜੇ ਅੰਦਰ ਵੀ ਗਿਆ ਡਾਕਟਰ ਕੋਲ।
ਹਾਂਜੀ।
ਤੇ ਡਾਕਟਰ ਕਹਿੰਦੇ ਕੱਲ ਅੱਠ ਵਜੇ ਆਇਓ, ਵੀ ਡਾਕਟਰ ਉੱਠ ਗਿਆ ਹੁਣ।
ਅੱਛਾ ਜੀ।
ਤੇ ਹੁਣ ਅੱਠ ਵਜੇ ਦਾ ਆ ਕੇ ਬੈਠਾ ਆ, ਪਤਾ ਲੱਗਿਆ ਵੀ ਹੜਤਾਲ ਆ।
ਅੱਛਾ ਜੀ।
ਹਾਂਜੀ।
ਕਿੰਨੀ ਕੁ ਮੁਸ਼ਕਲ ਆ ਰਹੀ ਹੈ?
ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਆ ਜੀ, ਹੈ ਹੀ ਨਹੀਂ ਕੋਈ ਮੈਡੀਕਲ ਲਾਈਨ ਦਾ ਇੰਨਾ ਬੁਰਾ ਹਾਲ ਆ ਜੀ।
ਬਹੁਤ ਬੁਰਾ ਹਾਲ ਆ।
ਬਾਹਰੋਂ ਜੇ ਦਵਾਈ ਲੈਂਦੇ ਹੋ ਤਾਂ ਕਿੰਨਾ ਕੁ ਖਰਚਾ?
ਮੈਂ ਬਾਹਰੋਂ ਪਤਾ ਕੀਤਾ ਜੀ, ਇੱਕ ਲੱਖ ਰੁਪਏ ਦੀ ਆ ਤਿੰਨ ਮਹੀਨੇ ਦਾ ਕੋਰਸ।
ਅੱਛਾ ਜੀ।
ਇੰਨੇ ਜੋਗੇ ਹੈ ਨਹੀਂ ਕਿ ਬਾਹਰੋਂ ਦਵਾਈ ਲੈ ਲਈਏ।
ਅੱਛਾ, ਕੱਲ੍ਹ ਕਿੰਨੇ ਕੁ ਮਰੀਜ਼ ਹੋਰ ਵਾਪਸ ਮੁੜੇ ਤੋਂ?
ਕੱਲ੍ਹ ਬਹੁਤ ਮਰੀਜ਼ ਵਾ ਵੀ ਵਾਪਸ ਮੁੜੇ ਨੇ ਮੁੰਡੇ।
ਅੱਛਾ ਜੀ।
ਮੈਂ ਤਾਂ ਅੰਦਰ ਵੀ ਚਲੇ ਗਿਆ ਸੀ, ਮੈਨੂੰ ਫਿਰ ਵੀ ਨਹੀਂ ਇਹਨਾਂ ਨੇ ਪਰਚੀ 'ਤੇ ਦਵਾਈ ਲਿਖ ਕੇ ਦਿੱਤੀ, ਟੈਸਟ ਲਿਖ ਕੇ ਦਿੱਤੇ, ਕੁਛ ਨਹੀਂ ਕੀਤਾ।
ਅੱਛਾ।
ਵਾਪਸ ਮੋੜਤਾ ਮੈਨੂੰ।
ਕੀ ਅਪੀਲ ਕਰੋਗੇ?
ਇਹੀ ਆ ਕਿ ਮੈਡੀਕਲ 'ਚ ਸੁਧਾਰ ਆਵੇ ਜੀ। ਜਦੋਂ ਦੀ ਇਹ ਸਰਕਾਰ ਆਈ ਆ, ਮੈਡੀਕਲ ਦਾ ਬਹੁਤ ਬੁਰਾ ਹਾਲ ਆ ਜੀ।
ਮੈਂ ਡਾਕਟਰ ਰੋਹਿਤ ਰਾਮਪਾਲ, ਮੈਂ ਇੱਥੇ ਮੈਡੀਕਲ ਆਫੀਸਰ ਹਾਂ ਸਿਵਲ ਹਸਪੀਟਲ ਲੁਧਿਆਣਾ ਵਿੱਚ, ਪੀਸੀਐਮਐਸ ਐਸੋਸੀਏਸ਼ਨ ਦੇ ਐਕਟਿਵ ਮੈਂਬਰ ਹਾਂ।
ਸਰ, ਕਿਸ ਤਰ੍ਹਾਂ ਦਾ ਅੱਜ ਦੀ ਜਿਹੜੀ ਹੈ ਚੌਥਾ ਦਿਨ ਹੜਤਾਲ ਦਾ, ਕਹਿੰਦੇ ਅੱਜ ਕਿਸ ਤਰ੍ਹਾਂ ਦਾ ਪ੍ਰੋਟੈਸਟ ਹੋਊਗਾ, ਕੀ ਓਪੀਡੀ ਖੁੱਲੂਗੀ ਜਾਂ ਨਹੀਂ?
ਅੱਜ ਸਾਰਾ ਦਿਨ ਦੇ ਲਈ ਓਪੀਡੀਆਂ ਬੰਦ ਰੱਖੀ ਜਾਣਗੀਆਂ। ਇਹਦੇ ਵਿੱਚ ਜਿਹੜੇ ਮੈਡੀਕਲ ਨੇ, ਉਹ ਵੀ ਬੰਦ ਰੱਖੇ ਜਾਣਗੇ, ਬਟ ਜੋ ਐਮਰਜੈਂਸੀ ਸੇਵਾਵਾਂ ਨੇ ਤੇ ਮੈਡੀਕਲ ਲੀਗਲ ਕੰਮ ਹੈ, ਉਹ ਸਾਰਾ ਚੱਲੇਗਾ।
ਸਰ, ਵੱਡੀ ਗਿਣਤੀ 'ਚ ਮਰੀਜ਼ ਪਹੁੰਚ ਰਹੇ ਨੇ, ਖੱਜਲ ਖਰਾਬ ਹੋ ਰਹੇ ਨੇ, ਕਹਿੰਦੇ ਸਾਡਾ ਉਹ ਪੁੱਛ ਰਹੇ ਨੇ ਕਿ ਸਾਡਾ ਕੀ ਕਸੂਰ ਆ? ਸਰ, ਲੜਾਈ ਜਿਹੜੀ ਹੈ ਸਰਕਾਰ ਤੇ ਡਾਕਟਰਾਂ ਦੀ ਹੈ।
ਸਰ ਦੇਖੋ ਸਰ, ਸਾਡਾ ਵੀ ਕੋਈ ਕਸੂਰ ਨਹੀਂ। ਅਸੀਂ ਇੱਕ ਮਹੀਨੇ ਤੋਂ ਸਰਕਾਰ ਨੂੰ ਕਹਿ ਰਹੇ ਹਾਂ ਕਿ ਪਲੀਜ਼ ਸਾਡੀ ਮੰਗਾਂ ਮੰਨ ਲਓ, ਸਾਨੂੰ ਹ- ਸਾਨੂੰ ਹੜਤਾਲ ਨਾ ਕਰਨ ਦਿਓ। ਜਦ ਆਪਣਾ ਸੋਮਵਾਰ ਤੋਂ ਪਹਿਲਾਂ ਵੀ ਸ- ਸਰਕਾਰ ਨੇ ਕਿਹਾ ਸੀਗਾ ਜੀ ਤੁਹਾਡੀ ਮੰਗਾਂ ਮੰਨ ਲੈਂਦੇ ਹਾਂ ਅਸੀਂ, ਉਸ ਕਰਕੇ ਆਪਣੀ ਸਟ੍ਰਾਈਕ ਨੂੰ ਹਾਫ ਡੇ ਦੀ ਕਰਤਾ ਸੀਗਾ। ਅਸੀਂ ਸਰਕਾਰ ਨੂੰ ਇੱਕ ਮਹੀਨੇ ਤੋਂ ਕਹਿ ਰਹੇ ਹਾਂ ਕਿ ਪਲੀਜ਼ ਸਾਨੂੰ ਹੜਤਾਲ ਨਾ ਕਰਨ ਦਿਓ, ਸਾਨੂੰ ਹੜਤਾਲ ਤੋਂ ਰੋਕ ਲਓ। ਸਰਕਾਰ ਰੋਕ ਨਹੀਂ ਰਹੀ। ਕੱਲ੍ਹ ਵੀ ਜੋ ਮੀਟਿੰਗ ਹੋਈ, ਮੀਟਿੰਗ 'ਚ ਕਿਹਾ ਜੀ ਵੀ ਤੁਹਾਡੀ ਗੱਲ ਸਾਰੀ ਮੰਨ ਲੈਂਦੇ ਹਾਂ। ਅਸੀਂ ਕਿਹਾ ਨੋਟੀਫਿਕੇਸ਼ਨ ਜਾਰੀ ਕਰੋ। ਨੋਟੀਫਿਕੇਸ਼ਨ 'ਚ ਕਹਿਤਾ ਜੀ ਤੁਹਾਨੂੰ ਤਿੰਨ ਮਹੀਨੇ ਦਾ ਅਸੀਂ ਇੱਕ ਕਮੇਟੀ ਬਣਾਈ ਹੈ, ਰੋਡ ਮੈਪ ਬਣਾਏਗੀ। ਜੋ ਏਸੀਪੀ ਸਾਡੀ ਪ੍ਰਮੋਸ਼ਨ ਦਾ ਪਾਰਟ ਹੈ, ਸਾਡੀ ਸੈਲਰੀ ਦਾ ਪਾਰਟ ਹੈ, ਉਹ ਬੰਦ ਕੀਤਾ ਹੋਇਆ ਹੈ। ਤੇ ਅਸ- ਸਰਕਾਰ ਨੇ ਤਾਂ ਜੋ ਬੰਦ ਵੀ ਇੱਕ ਕਿਸੇ ਨੋਟੀਫਿਕੇਸ਼ਨ ਨਾਲ ਨਹੀਂ, ਕਿਸੇ ਮੀਟਿੰਗ ਨਾਲ ਨਹੀਂ, ਇੱਕ ਸੁਪਰਡੈਂਟ ਦੀ ਨਾਰਮਲ ਚਿੱਠੀ ਨਾਲ ਬੰਦ ਹੋ ਗਈ ਹੈ। ਉਹ ਅਸੀਂ ਉਹਦੀ ਬਹਾਲੀ ਮੰਗ ਰਹੇ ਹਾਂ। ਅਸੀਂ ਦੂਜਾ ਮੰਗ ਰਹੇ ਹਾਂ, ਸਾਨੂੰ ਔਨ the ground security ਦਿਓ। ਸਰਕਾਰ ਕਹਿੰਦੀ ਵੀ ਅਸੀਂ ਇੰਨਾ ਬਜਟ ਦੇਤਾ, ਪਰ ਸਾਨੂੰ ਗਰਾਊਂਡ ਤੇ ਸਿਕਿਉਰਿਟੀ ਫੋਰਸ ਨਹੀਂ ਦਿਖ ਰਹੀ। ਤੀਸਰਾ ਅਸੀਂ ਕਹਿੰਦੇ ਸਾਨੂੰ ਭਰਤੀਆਂ ਦਿਓ। ਸਰਕਾਰ ਨੇ ਚਾਰ ਸੌ ਪੋਸਟਾਂ ਕੱਢੀਆਂ ਨੇ, ਚਾਰ ਸੌ ਪੋਸਟਾਂ ਘੱਟ ਨੇ ਜਿੰਨਾ ਡੈਫੀਸਿਟ ਚੱਲ ਰਿਹਾ ਹੈ। ਆਲ ਓਵਰ ਕੇਡਰ ਦੇ ਵਿੱਚ ਸਮਥਿੰਗ ਅਬਾਊਟ ਛਪੰਜਾ ਪਰਸੈਂਟ ਦੇ ਅਰਾਊਂਡ ਡੈਫੀਸਿਟ ਚੱਲ ਰਿਹਾ ਹੈ। ਡੈਫੀਸਿਟ ਪੂਰਾ ਕਰੋ ਤਾਂ ਹੀ ਲੋਕਾਂ ਨੂੰ ਸੇਵਾਵਾਂ ਦੇ ਪਾਵਾਂਗੇ। ਇੱਕ ਬੰਦੇ ਨੂੰ ਤੁਸੀਂ ਕਿੰਨਾ ਕੰਮ ਦੇ ਦੋਗੇ?
ਸਰ, ਲੱਗਦਾ ਕਿ ਅ, ਮਰੀਜ਼ਾਂ ਨੂੰ ਜਿਹੜੀ ਦਿੱਕਤ ਆ ਰਹੀ ਜਾਂ ਫਿਰ ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦੇ ਜਿਹੜੇ ਫੈਸਲੇ ਲਏ ਜਾ ਸਕਦੇ ਨੇ?
ਸਰ, ਅਸੀਂ ਤਾਂ ਚਾ- ਅਸੀਂ ਚਾਹੁੰਦੇ ਹਾਂ, ਦਿਲੋਂ ਚਾਹੁੰਦੇ ਹਾਂ ਕਿ ਅਸੀਂ ਅੱਜ ਹੀ ਹੜਤਾਲ ਬੰਦ ਕਰਕੇ ਕੰਮ ਲੋਕਾਂ ਦੀ ਸੇਵਾ 'ਚ ਲੱਗ ਜਾਈਏ, ਪਰ ਸਰਕਾਰ ਸਾਨੂੰ ਮਜਬੂਰ ਕਰ ਰਹੀ ਹੈ ਕਿ ਅਸੀਂ ਆਪਣੀ ਓਪੀਡੀਆਂ ਬੰਦ ਰੱਖੀਏ ਤੇ ਸੰਘਰਸ਼ ਦਾ ਰਸਤਾ ਫੜੀਏ। ਸਰਕਾਰ ਅੱਜ ਕਹਿ ਦੇ ਕਿ ਤੁਹਾਡੀ ਮੰਗਾਂ ਮੰਨ ਲਈਆਂ, ਨੋਟੀਫਾਈ ਅੱਜ ਨੋਟੀਫਾਈ ਕਰ ਦੇ ਕਿ ਇਸ ਡੇਟ ਤੋਂ ਤੁਹਾਨੂੰ ਏਸੀਪੀ ਦੇ ਰਹੇ ਹਾਂ, ਇਸ ਡੇਟ ਤੋਂ ਸਿਕਿਉਰਿਟੀ ਆ ਜਾਏਗੀ, ਇਸ ਡੇਟ ਤੋਂ ਆਪਣੀ ਭਰਤੀਆਂ ਹੋ ਗਈਆਂ, ਅਸੀਂ ਉਸੇ ਦਿਨ ਕਾਲ ਆਫ ਕਰ ਦਾਂਗੇ। ਬਟ ਸਰਕਾਰ ਸਾਨੂੰ ਮਜਬੂਰ ਕਰ ਰਹੀ ਹੈ ਤੇ ਸਰਕਾਰ ਜੇ ਨਹੀਂ ਆਪਣੀ ਸਾਡੀ ਮੰਗਾਂ ਨਹੀਂ ਮੰਨੇਗੀ, ਸਾਨੂੰ ਮਜਬੂਰਨ ਆਪਣੀ ਸਟ੍ਰਾਈਕ ਹੋਰ ਇੰਟੈਂਸੀਫਾਈ ਕਰਨੀ ਪਏਗੀ।
ਕਿਸ ਤਰ੍ਹਾਂ ਦੇ ਜਿਹੜੇ ਫੈਸਲੇ ਸਰ?
ਇਸ ਇਸ ਇੰਟੈਂਸੀਫਾਈ ਦੇ ਵਿੱਚ ਹੋ ਸਕਦਾ ਸਾਨੂੰ ਬਾਅਦ ਚ ਅੱਗੇ ਜਾ ਕੇ ਜੇ ਸਰਕਾਰ ਨਾ ਮੰਗੇ, ਐਮਰਜੈਂਸੀ ਰੁੱਖਾਂ ਸੇਵਾਵਾਂ ਬੰਦ ਕਰਨ ਵੱਲ ਵੀ ਜਾਣਾ ਪਵੇ, ਮੈਡੀਕਲ ਲੀਗਲ ਵੀ ਬੰਦ ਕਰਨਾ ਪੈ ਸਕੇ, ਬਟ ਉਹ ਬਾਅਦ ਦੀਆਂ ਗੱਲਾਂ ਨੇ। ਬਟ we try ਕਿ ਅਸੀਂ ਸਰਕਾਰ ਨੂੰ ਇਹੀ ਰਿਕੁਐਸਟ ਕਰਦੇ ਹਾਂ ਕਿ ਸਾਨੂੰ ਹੜਤਾਲ ਤੋਂ ਉਠਾ ਲਓ, ਸਾਨੂੰ ਸਾਡੀ ਮੰਗਾਂ ਮੰਨ ਲਓ, ਅਸੀਂ ਕੰਮ ਕਰਨਾ ਚਾਹੁੰਦੇ ਹਾਂ। ਸਾਨੂੰ ਕੰਮ ਕਰਨ ਤੇ ਹੱਲਾਸ਼ੇਰੀ ਦਿਓ, ਕਹੋ ਕਿ ਬੇਟਾ, ਤੁਹਾਡੀ ਸਰਕਾਰ ਮੰਗਾਂ ਮੰਨ ਲਈਆਂ ਨੇ, ਤੁਸੀਂ ਕੰਮ ਕਰੋ। ਅਸੀਂ ਕੰਮ ਕਰਨਾ ਚਾਹੁੰਦੇ ਹਾਂ।
ਅੱਜ ਦੇ ਪ੍ਰੋਟੈਸਟ ਦੇ ਵਿੱਚ ਕਿਸ ਤਰ੍ਹਾਂ ਦਾ ਪ੍ਰੋਟੈਸਟ ਕੀਤਾ ਜਾਊਗਾ?
ਅੱਜ ਦੇ ਵਿੱਚ ਅਸੀਂ ਇੱਕ ਗੇਟ ਰੈਲੀ ਕੱਢਾਂਗੇ ਤੇ ਆਪਣਾ ਇੱਥੇ ਧਰਨਾ ਪ੍ਰਦਰਸ਼ਨ ਕਰਾਂਗੇ।
City home news ਲਈ ਅਮਿਤ ਥਾਪਰ ਦੀ ਰਿਪੋਰਟ।